ਪੰਜਾਬ ਦੇ ਵਿੱਚ ਕੁੜੀਆਂ ਦੀ ਸੁਰੱਖਿਆ ਨੂੰ ਲੈ ਕੇ ਚਰਚਾ ਫਿਰ ਤੋਂ ਗਰਮਾ ਚੁੱਕੀ ਹੈ। ਹਾਲਾਂਕਿ ਸੋਸ਼ਲ ਮੀਡੀਆ ਉੱਤੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੁੜੀਆਂ ਨੂੰ ਆਪਣੀ ਸੁਰੱਖਿਆ ਦੇ ਲਈ ਹਥਿਆਰ ਰੱਖਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ, ਪਰ ਤੱਥ ਇਹ ਨੇ ਕਿ ਦੇਸ਼ ਦੇ ਕਾਨੂੰਨ ਆਰਮਜ਼ ਐਕਟ ਉੱਨੀ ਸੌ ਉਨਾਹਠ ਦੇ ਅਨੁਸਾਰ ਹਥਿਆਰ ਰੱਖਣ ਦੇ ਲਈ ਹਰ ਨਾਗਰਿਕ ਨੂੰ, ਚਾਹੇ ਮਰਦ ਜਾਂ ਫਿਰ ਔਰਤ, ਲਾਇਸੈਂਸ ਲੈਣਾ ਲਾਜ਼ਮੀ ਹੈ। ਪੰਜਾਬ ਸਰਕਾਰ ਨੇ ਹਾਲੀਆ ਨੀਤੀ ਵਿੱਚ ਗਨ ਕਲਚਰ ਉੱਤੇ ਸਖਤੀ ਕੀਤੀ ਹੈ ਅਤੇ ਕਈ ਗੈਰ ਜ਼ਰੂਰੀ ਲਾਇਸੈਂਸਾਂ ਨੂੰ ਵੀ ਰੱਦ ਕੀਤਾ ਹੈ। ਫਿਰ ਵੀ ਜੇ ਕਿਸੇ ਕੁੜੀ ਨੂੰ ਆਪਣੀ ਸੁਰੱਖਿਆ ਦਾ ਖਤਰਾ ਹੈ ਤਾਂ ਉਹ ਕਾਨੂੰਨੀ ਤੌਰ ਉੱਤੇ ਲਾਇਸੈਂਸ ਲਈ ਅਰਜ਼ੀ ਦੇ ਸਕਦੀ ਹੈ। ਇਸ ਲਈ ਕੋਈ ਖਾਸ ਸਰਕਾਰੀ ਛੂਟ ਜਾਂ ਫਿਰ ਨਵੀਂ ਨੀਤੀ ਜਾਰੀ ਨਹੀਂ ਕੀਤੀ ਗਈ। ਉੱਥੇ ਹੀ ਦੀਪਾਲੀ ਬਾਗੜੀਆ ਵਰਗੇ ਲੋਕ ਸੋਸ਼ਲ ਮੀਡੀਆ ਰਾਹੀਂ ਸਵਾਲ ਖੜ੍ਹੇ ਕਰ ਰਹੇ ਨੇ ਕਿ ਜਦੋਂ ਸਰਕਾਰਾਂ ਮੌਜੂਦ ਨੇ ਤਦ ਵੀ ਕੁੜੀਆਂ ਖੁਦ ਨੂੰ ਕਿਉਂ ਨਹੀਂ ਬਚਾ ਪਾ ਰਹੀਆਂ। ਉਸ ਵੱਲੋਂ ਕਿਹਾ ਗਿਆ ਹੈ ਕਿ ਦਿਨੋ ਦਿਨ ਵੱਧਦੇ ਹਿੰਸਕ ਮਾਮਲੇ ਇਸ ਗੱਲ ਦੀ ਪੁਸ਼ਟੀ ਕਰਦੇ ਨੇ ਕਿ ਔਰਤਾਂ ਨੂੰ ਆਪਣੀ ਸੁਰੱਖਿਆ ਲਈ ਵਧੇਰੇ ਅਧਿਕਾਰ ਮਿਲਣੇ ਚਾਹੀਦੇ ਨੇ, ਪਰ ਕਾਨੂੰਨ ਸਪਸ਼ਟ ਹੈ, ਹਥਿਆਰ ਸਿਰਫ ਉਹੀ ਰੱਖ ਸਕਦਾ ਹੈ ਜਿਸ ਕੋਲ ਲਾਇਸੈਂਸ ਹੋਵੇ ਅਤੇ ਜੋ ਸੁਰੱਖਿਆ ਅਤੇ ਜਾਂਚ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰੇ। ਇਸ ਹਾਲਾਤ ਵਿੱਚ ਸਭ ਤੋਂ ਵੱਡਾ ਮੁੱਦਾ ਕੁੜੀਆਂ ਦੀ ਸੁਰੱਖਿਆ ਹੈ ਅਤੇ ਇਹ ਕਿ ਸਰਕਾਰ ਇਸ ਨੂੰ ਕਿਵੇਂ ਮਜ਼ਬੂਤ ਕਰ ਸਕਦੀ ਹੈ।
ਜਦੋਂ ਮੈਂ ਉਹਨੂੰ News ਦੇ ਬਾਰੇ ਦੱਸਿਆ, ਉਹਦੇ ਹਾਲਾਤ ਕੁਛ ਦੋ ਕਾਫੀ ਦੇਰ ਤੇ ਮੈਨੂੰ ਚਿਪਕ ਕੇ ਬੈਠੀ ਰਹੀ ਕਿ ਮੰਮਾ ਐਸੇ ਇੱਦਾਂ ਹੋ ਗਿਆ। ਸਕੂਲ ਦੇ ਵਿੱਚ ਗਈ ਹੈ, ਉਹਨੇ ਮੈਨੂੰ ਕੁਐਸਚਨ ਕੀਤਾ ਕਿ ਪਾਪਾ ਦੋਸਤ ਹੈ ਸਿਕਿਉਰਿਟੀ ਗਾਰਡ, ਕੀ ਮੈਂ ਉਹਨੂੰ ਬੁਲਾਵਾਂ ਕਿ ਨਾ ਬੁਲਾਵਾਂ, ਮੇਲ ਟੀਚਰ ਕੋਲ ਪੜ੍ਹਾਂ ਕਿ ਨਾ ਪੜ੍ਹਾਂ। ਮਾਵਾਂ ਦੇ ਮਨ 'ਚ ਦਹਿਸ਼ਤ ਹੈਗੀ ਹੈ, ਬੱਚਿਆਂ ਦੇ ਮਨ 'ਚ ਬਹੁਤ ਦਹਿਸ਼ਤ ਫੈਲ ਚੁੱਕੀ ਹੈ ਕਿ ਤੇਰਾਂ ਸਾਲ ਦੀ ਬੱਚੀ, ਉਹਨਾਂ ਇਹ ਹਾਦਸਾ ਹੋ ਗਿਆ ਔਰ ਗੁਆਂਢੀ ਨੇ ਹੀ ਕਰ ਦਿੱਤਾ। ਅੱਗੇ ਹੁੰਦਾ ਸੀ ਨਾ, ਅਸੀਂ ਜਾਂਦੇ ਸੀ, ਗੁਆਂਢੀ ਨੂੰ ਕਹਿ ਜਾਂਦੇ ਸੀ ਬੱਚਿਆਂ ਦਾ ਧਿਆਨ ਰੱਖੋ। ਹੁਣ ਅਸੀਂ ਕਿਹਨੂੰ ਕਵਾਂਗੇ? ਇੱਕ ਮਾਂ ਹੋਣ ਦੇ ਨਾਤੇ ਮੈਂ ਆਪਣੇ ਆਪ ਨੂੰ ਕੁਐਸਚਨ ਕਰਦੀ ਹਾਂ, ਮੈਂ ਆਪਣੀ ਬੱਚੀ ਨੂੰ ਕਿਹੜੇ ਪਿੰਜਰੇ 'ਚ ਰੱਖਾਂ, ਕਿਹੜੀ ਦੀਵਾਰ 'ਚ ਰੱਖਾਂ, ਕਿੱਥੇ ਰੱਖਾਂ, ਕਿਹੜੇ ਕਮਰੇ 'ਚ ਰੱਖਾਂ, ਉਹਨੂੰ ਕਿੱਥੇ ਲੁਕੋ ਕੇ ਰੱਖਾਂ। ਮੈਂ ਆਪਣੇ ਆਪ ਨੂੰ ਫੀਲ ਕਰ ਰਹੀ ਹਾਂ ਇਸ ਚੀਜ਼ ਨਾਲ ਜੋ ਤੇਰਾਂ ਸਾਲ ਦੀ ਬੱਚੀ ਨੂੰ ਆਇਆ। ਮੈਂ ਕਹਿੰਦੀ ਪੂਰਾ ਪੰਜਾਬ, ਪੂਰਾ ਹਿੰਦੁਸਤਾਨ, ਪੂਰਾ ਵਰਲਡ ਇਸ ਚੀਜ਼ ਨਾਲ ਹਿੱਲ ਗਿਆ ਕਿ ਤੇਰਾਂ ਸਾਲ ਦੀ ਬੱਚੀ ਫੁੱਲ ਭਰ ਸੀ, ਉਹਦਾ ਕਸੂਰ ਕੀ ਸੀਗਾ? ਉਹ ਪਚਵੰਜਾ ਸਾਲ ਨੂੰ ਸ਼ਰਮ ਨਹੀਂ ਆਈ? ਉਹਦੀ ਆਪਣੀਆਂ ਦੋ ਬੱਚੀਆਂ, ਸੁਣਨ ਚ ਆਇਆ ਉਹਨੇ ਆਪਣੇ ਬੱਚੀ ਨਾਲ ਵੀ ਇਹ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਪੇਕੇ ਛੱਡਿਆ ਉਹਦੀ ਮਾਂ ਨੇ। ਜੇ ਉਹ ਲੇਡੀਜ਼ ਉਦੋਂ ਹੀ ਇਸ ਬੰਦੇ ਨੂੰ ਸਜ਼ਾ ਦਵਾਉਂਦੀ ਤਾਂ ਅੱਜ ਉਹ ਤੇਰਾਂ ਸਾਲ ਦੀ ਬੱਚੀ ਇਸ ਧਰਤੀ ਤੇ ਜਿੰਦਾ ਹੁੰਦੀ।
ਇਹ ਜਿਹੜੀ ਇਹ ਘਟਨਾ ਆ, ਅਸੀਂ ਆਮ ਅਮੂਮਨ ਜਿਹੜਾ ਪੰਜਾਬ ਦਾ ਜਿਹੜਾ ਕਲਚਰ ਆ, ਅਸੀਂ ਕਦੀ ਇਹ ਸੋਚਦੇ ਨਹੀਂ ਹੈਗੇ, ਕਿਉਂਕਿ ਅਸੀਂ ਕਈ ਹੋਰ ਵੱਖ-ਵੱਖ ਹਿੱਸਿਆਂ 'ਚ ਘਟਨਾਵਾਂ ਸੁਣਦੇ ਸੀ, ਕਿਉਂਕਿ ਜਿਹੜੀਆਂ ਬੱਚੀਆਂ ਆ, ਸਾਡਾ ਇੱਕ ਕਲਚਰ ਆ, ਲੜਕੀਆਂ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੀ ਹੁੰਦੀਆਂ ਆ। ਇਸ ਕਰਕੇ ਜਿਹੜੀ ਇਹ ਘਟਨਾ ਹੋਈ ਆ, ਇਹਨੇ ਪੂਰੇ ਪੰਜਾਬ ਨੂੰ ਹਿਲਾਇਆ। ਇਸ ਕਰਕੇ ਤਦੇ ਤੁਸੀਂ ਦੇਖੋ ਵੀ ਪੂਰੇ ਪੰਜਾਬ ਦੇ ਲੋਕ ਜਿੱਥੇ ਜਿੱਥੇ ਖਬਰ ਪਹੁੰਚੀ ਆ, ਸਾਰਿਆਂ ਨੇ ਇਹਦਾ ਦੁੱਖ ਮਨਾਇਆ ਤੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਆ। ਔਰ ਦੂਜਾ ਜਿਹੜਾ ਇਸ ਘਟਨਾ ਨੂੰ ਲੈ ਕੇ ਜਿਹੜਾ ਸਰਕਾਰ ਔਰ ਪੁਲਿਸ ਦਾ ਸਾਰਾ ਮਸਲਾ ਆ, ਮੈਨੂੰ ਲੱਗਦਾ ਵੀ ਚਾਹੇ ਇਹ ਪੁਲਿਸ ਮੁਲਾਜ਼ਮ ਨੂੰ ਡਿਸਕ ਡਿਸਮਿਸ ਕੀਤਾ, ਮੈਨੂੰ ਲੱਗਦਾ ਵੀ ਜਿਹੜਾ ਸਰਕਾਰ ਆ, ਇਹਨੇ ਜਿਹੜੀ ਉਹਦੀ ਆਲੋਚਨਾ ਹੋ ਰਹੀ ਸੀ, ਆਪਣਾ ਭਾਰ ਲਾਹੁਣ ਦੇ ਲਈ ਜਿਹੜਾ ਇੱਕ ਮੁਲਾਜ਼ਮ ਆ ਉਹਦੀ ਬਲੀ ਲਈ ਵੀ ਇੱਕ ਜਿਹੜਾ ਮੁਲਾਜ਼ਮ ਆ ਉਹਨੂੰ ਡਿਸਮਿਸ ਕਰ ਦਿੱਤਾ ਜਾਵੇ, ਜਿਹੜਾ ਸਰਕਾਰ ਦੇ ਖਿਲਾਫ ਲੋਕਾਂ ਦਾ ਗੁੱਸਾ ਆ ਉਹ ਘੱਟ ਦਿੱਤਾ ਜਾਵੇ। ਪਰ ਮੈਨੂੰ ਲੱਗਦਾ ਵੀ ਇਹ ਜਿਹੜਾ ਘਟਨਾ ਆ ਔਰ ਜਿਹੜਾ ਉਹ ਉੱਥੇ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਆ, ਇਹਦੇ ਲਈ ਮੌਕੇ ਦੇ ਮੁਲਾਜ਼ਮ ਮੈਂ ਸਮਝਦਾ ਘੱਟ ਜ਼ਿੰਮੇਵਾਰ ਆ।
ਜਿਹੜੀ ਸਰਕਾਰ ਆ ਉਹ ਜ਼ਿਆਦਾ ਜ਼ਿੰਮੇਵਾਰ ਆ, ਆਪ ਸਰਕਾਰ, ਕਿਉਂਕਿ ਜਦੋਂ ਦੀ ਅਸੀਂ ਸਰਕਾਰ ਦੇਖਦੇ ਆ ਆਈ ਆ, ਇਹਨੇ ਖਾਸ ਕਰ ਇਹ ਕਲਚਰ ਪੈਦਾ ਕੀਤਾ, ਪੁਲਿਸ ਦੀ ਮਾਨਸਿਕਤਾ 'ਚ ਇਹ ਗੱਲ ਲਿਆਂਦੀ ਵੀ ਜੋ ਸਰਕਾਰ ਕਵੇ, ਜੋ ਇਲਾਕੇ ਦਾ ਐਮਐਲਏ ਕਵੇ, ਮੰਤਰੀ ਕਵੇ, ਜੋ ਹਲਕਾ ਇੰਚਾਰਜ ਕਵੇ, ਉਹਨੂੰ ਪ੍ਰਾਇਰਟੀ ਤੇ ਲੈਣਾ, ਵੀ ਉਹਨੂੰ ਹੀ ਪਹਿਲ ਦੇਣੀ ਆ। ਜਿਹੜੀ ਕੋਈ ਆਮ ਬੰਦੇ ਦੀ ਕਾਲ ਆਵੇ ਉਹਨੂੰ ਕਿਸੇ ਪ੍ਰਾਇਰਟੀ ਤੇ ਨਹੀਂ ਰੱਖਣਾ। ਅਸੀਂ ਇੱਥੇ ਹ- ਹਲਕੇ ਦੇ ਕਈ ਮਤਲਬ ਐਮਐਲਏ ਅਸੀਂ ਦੇਖਦੇ ਹਾਂ, ਜਦੋਂ ਇਲਾਕੇ 'ਚ ਵਿਜ਼ਿਟ ਕਰਦਾ, ਡੀਐਸਪੀ ਵੀ ਨਾਲ, ਐਸਐਚਓ ਵੀ ਨਾਲ, ਸਾਰੇ ਦੇ ਥਾਣੇ ਖਾਲੀ ਰਹੇ। ਤੇ ਇਹ ਜਿਹੜੀ ਸਰਕਾਰ ਨੇ ਮਾਨਸਿਕਤਾ ਬਿਲਡ ਕੀਤੀ ਆ, ਉਹਦੇ ਵਿੱਚੋਂ ਜਿਹੜੀ ਇਹ ਪੁਲਿਸ ਦਾ ਜਿਹੜਾ ਇਹ ਰੋਲ ਨਿਕਲਿਆ ਆ। ਤੇ ਇਸ ਕਰਕੇ ਪਰਿਵਾਰ ਜਿਹੜੀ ਸਰਕਾਰ ਇਹਦੇ ਲਈ ਜ਼ਿੰਮੇਵਾਰ ਆ ਤੇ ਸਰਕਾਰ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਤੇ ਅਸੀਂ ਸਾਰੇ ਪਰਿਵਾਰ ਦੇ ਨਾਲ ਦੁੱਖ ਨਾਲ ਖੜੇ ਆ ਔਰ ਸਾਡੇ ਐਡਵੋਕੇਟ ਪ੍ਰਿਤਪਾਲ ਜੀ, ਹੋਰ ਸਾਰੇ ਕੁਲਦੀਪ ਜੀ, ਸਾਰੇ ਪ੍ਰਧਾਨ ਜੀ ਵੀ ਇਹ 'ਚ ਜਿਹੜਾ ਪਰਿਵਾਰ ਦੇ ਨਾਲ ਖੜੇ ਆ। ਤੇ ਇਸ ਕਰਕੇ ਸਰਕਾਰ ਇਸ ਘਟਨਾ ਲਈ ਜ਼ਿੰਮੇਵਾਰ ਆ। ਔਰ ਇਹ ਜਿਹੜਾ ਮੌਕਾ ਆ, ਸਿਰਫ ਇੱਕ ਮਿੰਟ, ਜਿਹੜੀ ਇਹ ਘਟਨਾ ਹੋਈ ਆ ਇਹਦੇ ਵਿੱਚ ਜਿਹੜਾ ਪੁਲਿਸ ਦਾ ਰੋਲ ਆ ਉਹਨੂੰ ਜਿਹੜਾ ਮੁਰ ਮੁੜ ਜਿਹੜਾ ਉਹਦਾ ਮੁਲਾਂਕਣ ਕਰਨ ਦੀ ਲੋੜ ਆ ਬਈ ਜਿਹੜੀ ਪੁਲਿਸ ਆ ਉਹ ਲੋਕਾਂ ਲਈ ਹੋਣੀ ਚਾਹੀਦੀ, ਨਾ ਕਿ ਪੂਰੀ ਜਿਹੜੀ ਪੋਲੀਟੀਕਲ ਪਾਰਟੀ ਆ, ਰੂਲਿੰਗ ਆ, ਉਹਦੇ ਆਲੇ ਦੁਆਲੇ ਉਹਨੂੰ ਘੁਮਾ ਕੇ ਰੱਖ ਦਿੱਤਾ ਜਾਵੇ। ਤਾਂ ਜਿਹੜੀ ਸਰਕਾਰ ਨੇ ਇਹ ਟ੍ਰੈਂਡ ਬਿਲਡ ਕੀਤਾ ਉਹਦੇ ਵਿੱਚੋਂ ਇਹ ਘਟਨਾ ਨਿਕਲੀ ਆਈ ਹੈ ਤੇ ਸਰਕਾਰ ਜ਼ਿੰਮੇਵਾਰ ਹੈ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿਲਰੋਜ਼ ਦੇ ਫਾਦਰ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ ਢਾਈ ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇੰਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ, ਲਈ ਵੀ ਹੋ ਕੀ ਰਿਹਾ ਜੀ ਇਹ ਇਹ ਵੀ ਗੁਆਂਢੀ। ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਵੀ ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜ੍ਹੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ ਨੂੰ?
ਉਹਨੂੰ ਡੇਢ ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ ਚਾਰ ਸਾਲ ਹੋ ਜਾਣੇ ਆ ਗਈ ਨੂੰ ਜੀ। ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ 'ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ।